ਲੋ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਸਵਾਗਤ ਹੈ ਸਾਡੇ ਚੈਨਲ ਤੇ ਆਉਣ ਤੇ ਤੁਹਾਡਾ ਸਾਰਿਆਂ ਦਾ, ਮੇਰੀਆਂ ਬੇਟੀਆਂ ਦਾ, ਮੇਰੀਆਂ ਬੱਚੀਆਂ ਦਾ ਤੇ ਮੇਰੀਆਂ ਹਮ ਉਮਰ ਭੈਣਾਂ ਦਾ। ਤੇ ਲਓ, ਆਪਾਂ ਤੁਹਾਨੂੰ ਅੱਜ ਬਹੁਤ ਇੱਕ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੇ ਹਾਂ ਤੇ ਤੁਸੀਂ ਉਮੀਦ ਆ ਸਮੇਂ ਬਹੁਤ ਪਸੰਦ ਆਊਗਾ। ਗੀਤ ਤਾਂ ਛੋਟਾ ਹੀ ਹੈ, ਪਰ ਫਿਰ ਅਸੀਂ ਇਹਨੂੰ ਵਧਾਉਣ ਦੀ ਕੋਸ਼ਿਸ਼ ਕਰਾਂਗੇ, ਹੈ ਨਾ। ਤੇ ਸੁਣਿਓ ਇਸ ਗੀਤ ਨੂੰ। ਤੇ ਜਿਹੜਾ ਮੈਂ ਉਹ ਪਾਉਂਗੀ ਨੁਕਤਾ, ਉਹ ਫੇਰ ਫੇਰ ਨਾਲੇ ਮੈਂ ਰਿਪੀਟ ਹੀ ਕਰ ਰਹੀ ਹਾਂ। ਇੱਕ ਤਾਂ ਭਿਆਨਕ ਪੇਟ ਗੈਸ, ਹੈ ਨਾ, ਤੇ ਇੱਕ ਕਮਰ ਦਰਦ, ਇਹ ਦੋਵੇਂ ਨੁਕਤੇ ਇਕੱਠੇ ਪਾ ਦੂੰਗੀ ਤੁਹਾਨੂੰ, ਹੈਂ। ਤੇ ਇਹ ਤੁਸੀਂ ਆਪਣੀ ਕਾਪੀ ਪੈਨਸਲ ਲੈ ਕੇ ਬੈਠ ਜਿਓ। ਤੇ ਫਿਰ ਵਾਰੀ ਵਾਰੀ ਮੈਂ ਹਰ ਰੋਜ਼ ਹੀ ਮੈਨੂੰ ਕਹਿਣਾ ਹੀ ਪੈਂਦਾ ਨਾ। ਲੈ ਹੁਣ ਕੱਲ੍ਹ ਪਰਸੋਂ ਪਾ ਕੇ ਹਟੀ ਸੀ ਤਾਂ ਭੈਣਾਂ ਨੇ ਫੇਰ ਪੁੱਛ ਲਿਆ ਜੀ, ਸਾਨੂੰ ਆ ਜਿਹੜਾ ਕਮਰ 'ਤੇ ਕਿੰਨਾ ਘਿਓ ਪਾਉਣਾ, ਕਿੰਨਾ ਕੀ ਤੇਲ ਪਾਉਣਾ, ਕੀ ਪਾਉਣਾ, ਹੈ ਨਾ। ਉਹ ਫਿਰ ਭੁੱਲ ਗਈਆਂ। ਮੈਂ ਆਖਿਆ ਤੁਸੀਂ ਵੀਡੀਓ ਕੱਢ ਲਓ ਤੇ ਸਾਨੂੰ ਵੀਡੀਓ ਨੀ ਲੱਭਦੀ, ਹੈ ਨਾ। ਤੇ ਤੁਸੀਂ ਹੁਣ ਲਿਖ ਲਿਓ ਜ਼ਰੂਰ। ਤੇ ਮੈਂ ਫਿਰ ਦੁਬਾਰਾ ਨਹੀਂ ਤਾਂ ਨੁਕਤਾ ਹੋਰ ਪਾਉਣਾ ਸੀ, ਫਿਰ ਮੈਨੂੰ ਫਿਰ ਦੁਬਾਰਾ ਮੈਂ ਫਿਰ ਰਿਪੀਟ ਕਰਦੀ ਹਾਂ। ਤੇ ਲਓ ਆ ਜਾਓ ਫਿਰ ਹੁਣ ਆਪਾਂ ਪਹਿਲਾਂ ਰੰਗਾ ਰੰਗ ਪ੍ਰੋਗਰਾਮ ਵੱਲ, ਤੇ ਫਿਰ ਮੈਂ ਤੁਹਾਨੂੰ ਨੁਕਤਾ ਦੱਸੂਗੀ। ਤੇ ਜਿਹੜੇ ਮੈਂ ਨੁਕਤੇ ਪਾਉਣੀ ਆ ਬਿਲਕੁਲ ਕਾਰਗਰ ਸਿੱਧ ਹੁੰਦੇ ਨੇ, ਤੇ ਤੁਸੀਂ ਜ਼ਰੂਰ ਇਹਨਾਂ ਨੂੰ ਅਪਣਾ ਕੇ ਦੇਖਿਓ, ਹੈ ਨਾ। ਤੇ ਪਰਮਾਤਮਾ ਕਰੂ ਤੁਹਾਨੂੰ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪਊਗੀ। ਡਾਕਟਰ ਕੋਲ ਵੀ ਜਾਂਦੇ ਹਾਂ ਆਪਾਂ, ਫੇਰ ਵੀ ਆਪਾਂ ਨੂੰ ਜੇ ਨਹੀਂ ਆਰਾਮ ਆਉਂਦਾ ਹੋਰ ਡਾਕਟਰ ਕੋਲ ਜਾਂਦੇ ਹਾਂ। ਤੇ ਜੇ ਕਿਸੇ ਨੂੰ ਇੱਕ ਕੋਈ ਇੱਕ ਪਰਸੈਂਟ ਕਿਸੇ ਭੈਣ ਨੂੰ ਨਾ ਫਾਇਦਾ ਹੋਇਆ, ਅਸਰ ਤਾਂ ਸਾਰਿਆਂ ਨੂੰ ਹੁੰਦਾ, ਤੇ ਬਾਕੀ ਤਾਂ ਸਾਰੇ ਨੜਿਨਵੇਂ ਪਰਸੈਂਟ ਤਾਂ ਇਹ ਨੁਕਤੇ ਮਹਾਂਪੁਰਸ਼ਾਂ ਨੇ ਦੱਸੇ ਹੋਏ ਨੇ, ਬਿਲਕੁਲ ਸਫਲ ਨੇ, ਸਵਾਰੀ ਚੁੰਡੀ ਵਾਲਾ ਕੰਮ ਹੈ, ਹੈ ਨਾ। ਨਾਲੇ ਤੁਹਾਡੇ ਘਰੇ ਚੀਜ਼ਾਂ ਪਈਆਂ ਨੇ, ਕੋਈ ਮੁੱਲ ਨਹੀਂ ਲੱਗਦਾ ਤੁਹਾਡਾ। ਤੇ ਜ਼ਰੂਰ ਇਹ ਕਰਕੇ ਦੇਖੋ, ਨਾਲੇ ਤੁਹਾਡੇ ਪੈਸੇ ਬਚਣ, ਨਾਲੇ ਤੁਸੀਂ ਤੰਦਰੁਸਤ ਹੋਵੋ, ਹੈ ਨਾ। ਲਓ ਆ ਜਾਓ ਫਿਰ ਹੁਣ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ, ਹੈ ਨਾ। ਤੇ ਕਿੱਥੇ ਜੇ ਸੀ? ਤੇ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਸਾਡਾ ਗੀਤ ਪਸੰਦ ਆਊ। ਤੇ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਈ ਭੈਣਾਂ ਕਹਿੰਦੀਆਂ ਸਾਨੂੰ ਲਿਖਣਾ ਨਹੀਂ ਆਉਂਦਾ, ਤੇ ਕਮੈਂਟ ਤੇ ਦੱਸਿਆ ਕਰੋ ਨਾ, ਫਿਰ ਸਾਡਾ ਹੌਸਲਾ ਵੱਧ ਜਾਂਦਾ ਹੈ ਨਾ। ਤੇ ਬੱਚਿਆਂ ਤੋਂ ਲਿਖਾ ਦਿਆ ਕਰੋ। ਕਮੈਂਟ ਲਿਖਣੇ ਤਾਂ ਮੈਨੂੰ ਵੀ ਘੱਟ ਆਉਂਦੇ ਨੇ, ਭੁੱਲ ਭੱਲ ਜਾਂਦੀ ਹਾਂ। ਤੇ ਚਲੋ ਤੁਸੀਂ ਬੱਚਿਆਂ ਤੋਂ ਲਿਖਾ ਦਿਆ ਕਰੋ, ਹੈ ਨਾ। ਤੇ ਲੈ ਆ ਜਾਓ ਫਿਰ ਅਬ ਰੰਗਾ ਰੰਗ ਪ੍ਰੋਗਰਾਮ ਵੱਲ ਆ ਜਾਓ, ਆਪਾਂ ਲਾਈਏ ਫਿਰ ਰੌਣਕਾਂ। ਸਗੀ ਕਰਾਈ ਵੇ ਸਿੰਘ ਜੀ ਹਾੜੀ ਦੀ ਆਸ ਤੇ, ਸੱਸੂ ਨਾ ਦੇਵੇ ਵੇ ਸਾਨੂੰ ਪੈਨਣ ਦੇ ਵਾਸਤੇ।
ਚੜ੍ਹਦੀ ਜਵਾਨੀ ਵੇ ਜਿਉੜਾ ਪੈਨਣ ਨੂੰ ਲੋਚਦਾ ਈ ਓਏ। ਜੇਰਾ ਵੀ ਕਰੀਏ ਨੀ ਗੋਰੀਏ, ਜਿਗਰਾ ਵੀ ਕਰੀਏ ਨੀ, ਟੱਬਰਾਂ ਦੇ ਮਸਲੇ ਨਿੱਕੀ ਜਿਹੀ ਗੱਲ ਤੋਂ ਨਾ ਲੜੀਏ ਨੀ। ਜੋਬਨ ਸਿਰ ਪੈਰਾ ਮਾੜਾ ਹੁੰਦਾ ਏ ਰੋਸ ਦਾ ਨੀ। ਜਿਗਰਾ ਤਾਂ ਕਰ ਲਿਆ ਸਿੰਘ ਜੀ, ਕਰ ਲਿਆ ਮਨ ਮਾਰ ਕੇ, ਬੂਹੇ ਤੇ ਵਸਦੀ ਏ ਸੌਕਣ, ਵਸਦੀ ਲਲਕਾਰ ਕੇ। ਮਿਹਣਾ ਨਾ ਜਰਿਆ ਜਾਵੇ ਗੋਰੀ ਤੋਂ ਉਸ ਦਾ ਈ ਓਏ। ਕਾਂਟੇ ਕਰਾਏ ਵੇ ਸਿੰਘ ਜੀ ਹਾੜੀ ਦੀ ਆਸ ਤੇ, ਸੱਸੂ ਨਾ ਦੇਵੇ ਵੇ ਸਾਨੂੰ ਪੈਨਣ ਦੇ ਵਾਸਤੇ। ਚੜ੍ਹਦੀ ਜਵਾਨੀ ਵੇ ਸਿਉੜਾ ਪੈਨਣ ਨੂੰ ਲੋਚਦਾ ਈ ਓਏ। ਜੇਰਾ ਵੀ ਕਰੀਏ ਨੀ ਗੋਰੀਏ, ਜਿਗਰਾ ਵੀ ਕਰੀਏ ਨੀ, ਟੱਬਰਾਂ ਦੇ ਮਸਲੇ ਨਿੱਕੀ ਜਿਹੀ ਗੱਲ ਤੇ ਨਾ ਲੜੀਏ ਨੀ। ਜੋਬਨ ਸਿਰ ਪੈਰਾ ਮਾੜਾ ਹੁੰਦਾ ਏ ਰੋਸ ਦਾ ਨੀ। ਜਿਗਰਾ ਤਾਂ ਕਰ ਲਿਆ ਸਿੰਘ ਜੀ, ਕਰ ਲਿਆ ਮਨ ਮਾਰ ਕੇ। ਬੂਹੇ ਤੇ ਵਸਦੀ ਸੌਕਣ, ਵਸਦੀ ਲਲਕਾਰ ਕੇ। ਮੇਣਾ ਨਾ ਜਰਿਆ ਜਾਵੇ ਗੋਰੀ ਤੋਂ ਉਸ ਦਈ ਓਏ। ਟੀਕਾ ਕਰਾਇਆ ਵੇ ਸਿੰਘ ਜੀ ਸੋਹਣੀ ਦੀ ਆਸ ਤੇ, ਸੱਸੂ ਨਾ ਦੇਵੇ ਵੇ ਸਾਨੂੰ ਪੈਨਣ ਦੇ ਵਾਸਤੇ। ਚੜ੍ਹਦੀ ਜਵਾਨੀ ਵੇ ਜੋੜਾ ਪੈਨਣ ਨੂੰ ਲੋਚਦਾ ਈ ਓਏ। ਜੇਰਾ ਵੀ ਕਰੀਏ ਨੀ ਗੋਰੀਏ, ਜਿਗਰਾ ਵੀ ਕਰੀਏ ਨੀ, ਟੱਬਰਾਂ ਦੇ ਮਸਲੇ ਨਿੱਕੀ ਜਿਹੀ ਗੱਲ ਤੋਂ ਨਾ ਲੜੀਏ ਨੀ। ਜੋਬਨ ਸਿਰ ਪਹਿਰਾ ਮਾੜਾ ਹੁੰਦਾ ਏ ਰੋਸ ਦਾ ਨੀ। ਜਿਗਰਾ ਤਾਂ ਕਰ ਲਿਆ ਸਿੰਘ ਜੀ, ਕਰ ਲਿਆ ਮਨ ਮਾਰ ਕੇ। ਬੂਹੇ ਤੇ ਵਸਦੀ ਏ ਸੌਕਣ, ਵਸਦੀ ਲਲਕਾਰ ਕੇ। ਮੇਣਾ ਨਾ ਜਰਿਆ ਜਾਵੇ ਗੋਰੀ ਉਸ ਗਈ ਓਏ। ਲਓ ਜੀ, ਗੀਤ ਹੋਇਆ ਪੂਰਾ ਤੇ ਸੁਣਿਆ ਤੁਸੀਂ, ਗੀਤ ਦੇ ਬਹੁਤ ਬਹੁਤ ਡੂੰਘੇ ਸੀ ਤੇ ਇੱਕ ਸਿਆਣਾ ਪਤੀ ਸਮਝਾ ਰਿਹਾ ਬਈ ਨਹੀਂ, ਮਾੜੀ ਮਾੜੀ ਗੱਲ 'ਚ ਰੋਸਾ ਨਹੀਂ ਕਰਨਾ ਚਾਹੀਦਾ ਤੇ ਸਿਆਣੀਆਂ ਔਰਤਾਂ ਸਾਡੇ ਵਰਗੀਆਂ ਤਾਂ ਮੰਨ ਲੈਂਦੀਆਂ ਨੇ। ਤੇ ਨਹੀਂ, ਸਾਰੀਆਂ ਭੈਣਾਂ ਨੂੰ ਨਾ ਵੀ ਮਤਲਬ ਜਿਵੇਂ ਉਹਦੇ 'ਚ ਸਮਝਾਇਆ ਹੈ ਨਾ, ਟੱਬਰਾਂ ਦੀਆਂ ਛੋ- ਗੱਲਾਂ ਛੋਟੀਆਂ ਮੋਟੀਆਂ ਹੁੰਦੀਆਂ ਰਹਿੰਦੀਆਂ, ਉਹਦੇ ਵਿੱਚ ਕਦੇ ਵੀ ਘੋਲ ਕਲੇਸ਼ ਨਹੀਂ ਕਰਨਾ ਚਾਹੀਦਾ। ਉਹਦੇ 'ਚ ਬੰਦੇ ਫਸ ਜਾਂਦੇ ਨੇ, ਬੰਦੇ ਦੋ ਪੁਲਾਂ ਮਸਾ ਵਿਚਾਲੇ ਫਸ ਜਾਂਦੇ, ਨਾ ਉੱਧਰ ਗੱਲ ਕਰਨ ਜੋਗਰੇ ਰਹਿੰਦੇ ਨਾ ਉੱਧਰ। ਇਹ ਜਿਹੜੇ ਜੇ ਅਸੀਂ ਘਰ ਨੂੰ ਉੱਚਾ ਚੱਕ ਸਕਦੇ ਤਾਂ ਵੀ ਅਸੀਂ ਔਰਤਾਂ ਹੀ ਚੱਕਦੇ ਹਾਂ। ਜੇ ਅਸੀਂ ਇਹਨੂੰ ਕਲੇਸ਼ ਦਾ ਅਖਾੜਾ ਬਣਾਉਣਾ ਚਾਹੁੰਦੇ ਹਾਂ ਕਲੇਸ਼, ਤਾਂ ਅਸੀਂ ਔਰਤਾਂ ਸਾਡੇ 'ਚ ਹੀ ਨੁਕਸ ਹੁੰਦੇ ਨੇ। ਇਸ ਕਰਕੇ ਭੈਣਾਂ ਨੂੰ ਇਹਨਾਂ ਗੱਲ ਦਾ ਸਮਝ ਲੈਣੀ ਚਾਹੀਦੀ ਹੈ ਤੇ ਮਤਲਬ ਘਰੇ ਸ਼ਾਂਤੀ ਰੱਖਣੀ ਚਾਹੀਦੀ ਹੈ। ਛੋਟੀਆਂ ਮੋਟੀਆਂ ਗੱਲਾਂ ਤਾਂ ਆਮ ਹੁੰਦੀਆਂ ਰਹਿੰਦੀਆਂ ਨੇ ਤੇ ਬਸ ਮੇਰੀ ਇਹ ਬੇਨਤੀ ਹੋਈ ਹੈ, ਹੈ ਨਾ। ਚਲੋ ਕੋਈ ਸਿੱਖਿਆ ਜੇ ਕਿਸੇ ਨੂੰ, ਊਂ ਤਾਂ ਮੈਂ ਕੀ ਸਿੱਖਿਆ ਦੇਣ ਜੋਗਰੀ ਹਾਂ, ਪਰ ਜ਼ਰੂਰ ਸ਼ਾਂਤੀ ਦਾ ਮਾਹੌਲ ਬਣਾ ਕੇ ਰੱਖਣਾ ਚਾਹੀਦਾ। ਪਤਾ ਨਹੀਂ ਇਸ ਸੰਸਾਰ 'ਤੇ ਆਪਾਂ ਕਈ ਦਿਨ ਹੈਗੇ ਆ, ਹੈ ਨਾ, ਪਤਾ ਨਹੀਂ ਕਦੋਂ ਵਾਹਿਗੁਰੂ ਦਾ ਸੱਦਾ ਆ ਜੇ। ਤੇ ਲਓ ਹੁਣ ਆ ਜਾਓ ਆਪਾਂ ਨੁਕਤੇ ਵੱਲ, ਉਹ ਹੈ ਕਮਰ ਦਰਦ ਤੋਂ ਛੁਟਕਾਰਾ ਪਾਓ। ਠੀਕ ਹੈ, ਕੌਸ਼ਿਕ ਜੀ ਮਹਾਰਾਜ ਨੇ ਦੱਸਿਆ, ਪਹਿਲਾਂ ਮੈਂ ਤੁਹਾਨੂੰ ਦੱਸਿਆ ਤੇ ਬਈ ਕਈਆਂ ਕਮਰ ਦਰਦ ਹੁੰਦਾ ਰਹਿੰਦਾ ਹੈ ਨਾ, ਕਹਿੰਦੇ ਮਣਕੇ ਹਿੱਲ ਗਈ, ਬਈ ਮਣਕੇ ਹਿੱਲੇ ਨਾ ਉਹ ਕਮਰ ਤੇ ਹੱਥ ਨਹੀਂ ਲਵਾ ਸਕਦੀ, ਜਿਹਦਾ ਮਣਕਾ ਹਿੱਲਿਆ ਹੁੰਦਾ ਉਹ ਦਬਾ ਨਹੀਂ ਸਕਦੀ। ਇਹ ਤੁਹਾਨੂੰ ਇਹ ਨਿਸ਼ਾਨੀ ਪੱਕੀ ਹੈ ਜੇ ਮਣਕਾ ਹਿੱਲਿਆ ਹੋਊ, ਤੁਹਾਨੂੰ ਐਕਸਰੇ ਕਰਾਉਣ ਦੀ ਵੀ ਲੋੜ ਨਹੀਂ। ਮਣਕੇ ਵਾਲੀ ਭੈਣ ਦਾ ਜਿਹਦਾ ਮਣਕਾ ਹਿੱਲਿਆ ਨਾ, ਉਹ ਆ ਤੁਸੀਂ ਪੈ ਜਾਓ ਤੇ ਤੁਸੀਂ ਐਂ ਕਮਰ ਤੇ ਹੱਥ ਨਹੀਂ ਲਵਾਇਆ ਜਾਂਦਾ, ਨਾ ਝੁਕ ਸਕੋ, ਝੁਕੋਗੇ ਹੋਰ ਵੀ ਤਕਲੀਫ ਹੋਊਗੀ। ਪਰ ਜੇ ਊਂ ਕਮਰ ਦਰਦ ਹੁੰਦਾ ਨਾ ਤਾਂ ਪਤਾ ਤੁਸੀਂ ਕਰਨਾ, ਸਰ੍ਹੋਂ ਦਾ ਤੇਲ ਲੈ ਲਓ, ਕਿੰਨਾ, ਪੰਜਾਹ ਗ੍ਰਾਮ, ਲਿਖ ਲਓ ਬਈ ਹੁਣ, ਹੈ ਨਾ। ਸਰ੍ਹੋਂ ਦਾ ਤੇਲ ਪੰਜਾਹ ਗ੍ਰਾਮ, ਬਦਾਮ ਦਾ ਤੇਲ ਦੋ ਸੌ ਗ੍ਰਾਮ, ਕੁੱਲ ਵਜਨ ਕਿੰਨਾ ਹੋਇਆ, ਢਾਈ ਸੌ ਗ੍ਰਾਮ ਹੋ ਗਿਆ ਨਾ। ਇੰਨਾ ਵਧੀਆ ਬਣ ਗਿਆ ਪੂਰਾ, ਮਿਲਾ ਕੇ ਰੱਖ ਲਓ। ਤੇ ਫਿਰ ਤੁਸੀਂ ਦੋਹਾਂ ਨੂੰ ਮਿਲਾ ਕੇ ਇਹਨਾਂ ਦਾ ਕਮਰ ਤੇ ਤਤਕਾ ਉਹ ਮਾਲਿਸ਼ ਕਰਾਓ ਪੋਲੇ ਹੱਥਾਂ ਨਾਲ, ਉਹ ਰਚੀ ਜਾਵੇ ਤੇਲ ਕਮਰ ਤੇ, ਠੀਕ ਹੈ ਨਾ, ਤੇ ਉਹਦੀ ਤੁਹਾਡਾ ਦਰਦ ਬੰਦ ਹੋਊ। ਤਤਕਾਲ ਹੀ ਦੱਸਿਆ, ਜਦੋਂ ਤੁਸੀਂ ਮਲਦੇ ਜਾਓਗੇ ਨਾ ਤੇ ਤੁਹਾਨੂੰ ਆਰਾਮ ਮਿਲਦਾ ਜਾਊਗਾ। ਇਹ ਦੋ ਚਾਰ ਦਿਨ ਮਿਲੋ ਮਲੋ, ਜੇ ਕਦੇ ਫਿਰ ਤਕਲੀਫ ਹੈ ਫਿਰ ਮਲ ਲਓ, ਤੇਲ ਤਾਂ ਤੁਹਾਡੇ ਕੋਲ ਤਿਆਰ ਹੀ ਪਿਆ ਨਾ, ਹੈ ਨਾ। ਤੇ ਉਹਨੂੰ ਰਚਾਉਣਾ ਹੈ ਵਿੱਚ ਕੋਲੇ ਰੱਖੋ, ਫਿਰ ਲਾਉਣ ਲੱਗ ਜਾਓ ਕਮਰ ਤੇ, ਹੈ ਨਾ। ਕਿਸੇ ਦੂਸਰੇ ਭੈਣ ਭਾਈ ਤੋਂ ਮਿਲਾਵੋ, ਹੈ ਨਾ, ਆਪ ਤੋਂ ਤਾਂ ਸਾਰੇ ਕਿਤੇ ਆਪਣਾ ਮਲਿਆ ਨਹੀਂ ਜਾਂਦਾ, ਤੇ ਪਰ ਪੋਲਾ ਪੋਲਾ ਮਲੀ ਚੱਲੋ, ਬਸ ਉਹ ਤੇਲ ਵਿੱਚ ਰਚੀ ਜਾਵੇ।
ਸਰ੍ਹੋਂ ਦਾ ਤੇ ਬਦਾਮਾਂ ਦਾ। ਹਾਂ, ਅੱਛਾ, ਦੂਸਰਾ ਨੁਕਤਾ ਮੈਂ ਤੁਹਾਨੂੰ ਦੱਸਿਆ ਵੀ ਭਿਆਨਕ ਗੇ- ਪੇ- ਪੇਟ ਗੈਸ, ਇਹ ਪਹਿਲਾਂ ਵੀ ਤੁਹਾਨੂੰ ਦੱਸਿਆ ਹੋਇਆ ਸੀ। ਇਹਦੇ ਵਿੱਚ ਤੁਸੀਂ ਪਤਾ ਕੀ ਕਰਨਾ, ਵੀਹ ਪੱਚੀ ਗ੍ਰਾਮ ਘਿਓ ਲੈਣਾ ਗਊ ਮਾਤਾ ਦਾ, ਦੇਸੀ ਗਊ ਦਾ ਹੋਵੇ, ਹੈ ਨਾ। ਉਹਦੇ 'ਚ ਇੱਕ ਲਾਲ ਮਿਰਚ, ਉਹਨੂੰ ਕਾਟ ਲਓ, ਉਹਦਾ ਬੀਜ ਨਾ ਨਿਕਲਣ ਦਿਓ ਮਿਰਚ ਦੇ। ਜੇ ਕੋਈ ਬੀਜ ਨਿਕਲ ਵੀ ਆ, ਬੀਜ ਕੱਢ ਲਓ ਫਿਰ, ਹੈ ਨਾ। ਫਿਰ ਉਹਨੂੰ ਥੋੜ੍ਹਾ ਠੰਡਾ ਕਰ ਲਓ ਕਿ ਉਹ ਇੰਨਾ ਗਰਮ ਹੋ ਜਾਂਦਾ ਕਿਤੇ ਜੀ ਵੀ ਮਚਾ ਲਓ, ਹੈ ਨਾ। ਜਦੋਂ ਕੋਸਾ ਹੋ ਗਿਆ ਅਤੇ ਵੀ ਹੁਣ ਅਸੀਂ ਝੱਲ ਸਕਦੇ ਹਾਂ, ਪੀ ਸਕਦੇ ਹਾਂ, ਤਾਂ ਹੁਣ ਤਾਂ ਉਹੀ ਗਰਮੀ ਆ, ਥੋੜ੍ਹਾ ਜਿਹਾ ਹੋ ਜਾਂਦੇ ਠੰਡਾ, ਹੈ ਨਾ। ਅਤੇ ਫਿਰ ਉਹ ਤੁਸੀਂ ਪੀ ਲਓ। ਹਫ਼ਤੇ 'ਚ ਦੋ ਵਾਰ ਪੀਣਾ, ਇੱਕ ਅੱਜ ਪੀ ਲਿਆ, ਚਾਰ ਦਿਨਾਂ ਫਿਰ, ਅਤੇ ਭਿਆਨਕ ਪੇਟ ਗੈਸ ਖਤਮ ਹੋ ਜੂ। ਨਹੀਂ ਤਾਂ ਦਵਾਈਆਂ ਲਈ ਜਾਂਦੇ ਹੋ ਆਪ, ਜਿਹਨੇ ਜਿਹਨੂੰ ਵੀ ਹੈਗੀ ਪੇਟ ਗੈਸ ਦੇ ਲਓ, ਫਿਰ ਉਹਨੂੰ ਤਕਲੀਫ ਹੁੰਦੀ ਹੈ ਨਾ। ਪਰ ਤੁਸੀਂ ਇਹ ਲੈ ਕੇ ਦੇਖਿਓ ਅਤੇ ਹਰ ਹਾਲਤ ਮੈਂ ਗਰੰਟੀ ਤਾਂ ਜਾਣ ਕੇ ਨਹੀਂ ਕਹਿੰਦੀ, ਕਿਉਂਕਿ ਗਰੰਟੀ ਤਾਂ ਪਰਮਾਤਮਾ ਹੀ ਦੇ ਸਕਦਾ ਨਾ। ਅਤੇ ਨੜਿਨਵੇਂ ਪਰਸੈਂਟ ਤੁਹਾਡੀ, ਉਹ ਤਾਂ ਸੌ ਪਰਸੈਂਟ ਹੀ, ਪਰ ਨੜਿਨਵੇਂ ਪਰਸੈਂਟ ਪੇਟ ਗੈਸ ਸਮਾਪਤ ਹੈ। ਤੁਹਾਡਾ ਹੀ ਘਿਓ ਆ, ਤੁਹਾਡੀ ਮਿਰਚ ਹੈ। ਮੈਂ ਤਾਂ ਤੁਹਾਨੂੰ ਦੱਸਿਆ, ਮਹਾਰਾਜਿਆਂ ਦੇ ਨੁਕਤੇ ਦੱਸੇ ਹੋਏ ਤੁਹਾਡੇ ਕੋਲ ਪਹੁੰਚਾਉਂਦੀ ਹਾਂ। ਹੋਕਾ ਦੇਣਾ ਮੇਰਾ ਕੰਮ ਹੈ, ਕਰ ਤੁਸੀਂ ਵਰਤ ਕੇ ਤੁਸੀਂ ਦੇਖਣਾ ਅਤੇ ਫਲ ਮੇਰੇ ਉਸ ਪਰਮਾਤਮਾ ਨੇ ਦੇਣਾ। ਤੁਹਾਡਾ ਜਿਹੜੀ ਰਸੋਈ ਹੈ ਨਾ, ਉਹ ਤੁਹਾਡਾ ਸਮਝ ਲਾ ਹਸਪਤਾਲ ਹੀ ਹੈ। ਅਤੇ ਮੌਜਾਂ ਕਰੋ ਅਤੇ ਆਪਦੇ ਨੁਕਤੇ ਇਹ ਵਰਤੋ। ਲਓ, ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਅਸੀਂ ਨਣਦ ਭਰਜਾਈ ਤੁਹਾਡੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਵਾਂਗੇ, ਹੈ ਨਾ। ਉਡੀਕ ਰੱਖਿਓ ਅਤੇ ਅਸੀਂ ਤੁਹਾਡੀ ਉਡੀਕ ਰੱਖਾਂਗੇ।